ਮੈਂ ਵੀ ਸੁਣੀ ਆ ਗੱਲ, ਕਹਿੰਦੇ 9000 ਆਂਡਾ ਦਿੰਦੀ ਆ ਇੱਕ ਚਿਚੜੀ ਕਹਿੰਦੇ।
ਦਿੰਦੀ ਆ, ਕੋਈ ਝੂਠ ਨਹੀਂ। ਇਹਨਾਂ ਨੇ ਖੱਡਾਂ ਦੇ ਵਿੱਚ ਆਂਡੇ ਦੇਣੇ ਆ। ਜਦੋਂ ਖੂਨ ਪੀ ਲੈਂਦੀਆਂ ਨੇ।
ਮਤਲਬ ਗਾਂ ਦਾ ਖੂਨ ਪੀ ਲਿਆ।
ਗਾਂ ਦਾ ਖੂਨ ਪੀ ਕੇ ਇਹਨਾਂ ਨੇ ਰਾਤ ਨੂੰ ਖੱਡਾਂ 'ਚ ਵੜ ਜਾਣਾ।
ਹਾਂ।
ਠੀਕ ਹੈ, ਖੱਡਾਂ 'ਚ ਵੜ ਗਈਆਂ।
ਵੜ ਗਈਆਂ।
ਇਸ ਤੋਂ ਬਾਅਦ ਇਹਨਾਂ ਨੇ ਖੱਡਾਂ ਦੇ ਵਿੱਚ ਆਂਡੇ ਦੇਣੇ ਆ ਆਪਦੇ।
ਅੱਛਾ।
ਚਿਚੜੀਆਂ ਤੋੜਦਾ।
ਚਿੱਚੜ ਲੱਗੇ ਹੋਏ ਨੇ ਗਾਂ ਨੂੰ, ਹੈ?
ਹੋਰ ਬਾਹਲੇ ਲੱਗੇ ਯਾਰ। ਇੱਕ ਪਹਿਲਾਂ ਤੈਨੂੰ ਚਿੱਚੜ ਦਿਖਾਵਾਂ, ਆ ਜਾ ਦਿਖਾਵਾਂ ਲੱਗੇ ਹੋਏ। ਇੱਕ ਤਾਂ ਆਉਂਦਾ ਹੀ ਬੰਦਾ ਊਂ ਕਹਿੰਦਾ। ਆਹ ਦੇਖ, ਦੇਖ ਚਿੱਚੜ।
ਗੱਲ ਤੇਰੀ ਸਹੀ ਆ, ਬਹੁਤ ਵੱਡੇ ਵੱਡੇ ਲੱਗੇ ਹੋਏ।
ਦੇਖ।
ਭੋਲੇ, ਕੀ ਹਾਲ ਆ?
ਬਾਈ ਵਧੀਆ ਵੀਰੇ।
ਕੀ ਕਰੀ ਜਾਨਾ?
ਉਹ ਆ ਜਾ ਬਾਈ, ਆ ਚਿਚੜੀਆਂ ਤੋੜਦਾ।
ਚਿੱਚੜ ਲੱਗੇ ਹੋਏ ਨੇ ਗਾਂ ਨੂੰ, ਹੈ?
ਹੋਰ ਬਾਹਲੇ ਲੱਗੇ ਯਾਰ ਕੀ।
ਅੱਛਾ, ਦੇਖੀ ਪਤੰਦਰਾ, ਤੋੜ ਤੋੜ ਡੱਬੇ 'ਚ ਪਾਈ ਜਾਣਾ।
ਡੱਬਾ ਭਰ ਜਾਂਦਾ ਰੋਜ਼ ਹੀ, ਰੋਜ਼ ਹੀ ਤੋੜਦਾ ਮੈਂ ਤਾਂ ਡੇਲੀ।
ਅੱਛਾ, ਹੁਣ ਮਤਲਬ ਛਾਂਟ ਛਾਂਟ ਕੇ ਉੱਤੋਂ ਚੁੰਡੀਆਂ ਨਾਲ ਫੜਦਾ।
ਹੋਰ।
ਬੜਾ ਯਾਰ, ਇਹ ਤਾਂ ਗਰਮੀ ਦੇ ਵਿੱਚ ਫਿਰ ਇਹ ਤਾਂ ਬਹੁਤ ਔਖਾ। ਇਹ ਕਿਵੇਂ ਇੰਨੇ ਕਾਹਤੋਂ ਲੱਗ ਗਏ ਐਤਕੀ?
ਉਹ ਯਾਰ ਬਸ ਫਿਰ ਕੀ ਦੱਸਾਂ।
ਹਾਂ।
ਇਹਦਾ ਇਹੀ ਕਾਰਨ ਆ, ਮੈਂ ਤੈਨੂੰ ਦਿਖਾਉਣਾ, ਆ ਜਾ, ਆ ਜਾ, ਪਹਿਲਾਂ ਤੈਨੂੰ ਚਿੱਚੜ ਦਿਖਾਵਾਂ, ਆ ਜਾ ਦਿਖਾਵਾਂ ਲੱਗੇ ਹੋਏ। ਇੱਕ ਤਾਂ ਆਉਂਦਾ ਹੀ ਬੰਦਾ ਊਂ ਕਹਿੰਦਾ। ਆਹ ਦੇਖ, ਦੇਖ ਚਿੱਚੜ।
ਗੱਲ ਤੇਰੀ ਸਹੀ ਆ, ਬਹੁਤ ਵੱਡੇ ਵੱਡੇ ਲੱਗੇ ਹੋਏ।
ਦੇਖ, ਇਹ ਇੱਕ ਦੀ ਇਹ ਬਾਹਲੀ ਬਹੁਤ ਗਿਣਤੀ ਹੈ ਇਹਨਾਂ ਦੀ। ਆਹ ਦੇਖ।
ਛਣੀ ਪਈ ਆ।
ਦੇਖ ਇੱਧਰ, ਆਹ ਦੇਖ, ਆਹ ਦੇਖ ਕਿੰਨੇ ਨੇ ਚਿੱਚੜ।
ਇਹ ਐਤਕੀ ਇੰਨੇ ਕਿਵੇਂ ਲੱਗ ਗਏ ਭੋਲੇ?
ਉਹ ਯਾਰ ਕਾਰਨ ਇਹੀ ਹੈਗਾ, ਆ ਜਾ ਮੈਂ ਤੈਨੂੰ ਹੁਣ ਇਹ ਵੀ ਦੱਸਦਾ, ਇੱਕ ਮਿੰਟ ਖੜ। ਮੈਨੂੰ ਆਹ ਚਿੱਚੜ ਜਿਹਾ ਫੜਨ ਦੇ।
ਅੱਛਾ, ਮਿਹਨਤ ਕਰਦਾ, ਤੋੜਦਾ ਜ਼ਰੂਰ ਆ, ਕਾਰਨ ਕੀ ਆ ਇੰਨੇ ਲੱਗਣ ਦਾ?
ਆ ਜਾ ਤੈਨੂੰ ਕਾਰਨ ਦੱਸਾਂ, ਆ ਜਾ ਉਰੇ।
ਹਾਂ।
ਉਰੇ ਆ ਜਾ।
ਹਾਂ।
ਆਹ ਦੇਖ ਕਾਰਨ ਦਿਖਾਵਾਂ।
ਹਾਂ।
ਦੇਖ ਕਾਰਨ।
ਅੱਛਾ, ਆਹ ਖੱਡਾਂ।
ਆਹ ਖੱਡਾਂ ਦੇਖ, ਆਹ ਖੱਡਾਂ।
ਜਿਹੜੀਆਂ ਆਹ ਟੀਪ ਨਹੀਂ ਕੀਤੀ ਇੱਥੇ, ਹੈਂ?
ਹਾਂ, ਜਿੱਥੇ ਪਲਾਸਟਰ ਨਹੀਂ ਹੋਇਆ ਹੋਇਆ, ਆਹ ਦੇਖ ਖੱਡਾਂ।
ਅੱਛਾ, ਇਹ ਕਿਵੇਂ ਮਤਲਬ ਵੀ ਖੱਡਾਂ ਦਾ, ਇਹ ਚਿੱਚੜਾਂ ਦਾ ਕੀ ਕਾਰਨ ਆ ਇਹ?
ਇਹ ਜਦੋਂ ਖੂਨ ਪੀ ਲੈਂਦੀਆਂ ਨੇ।
ਮਤਲਬ ਗਾਂ ਦਾ ਖੂਨ ਪੀ ਲਿਆ।
ਗਾਂ ਦਾ ਖੂਨ ਪੀ ਕੇ ਇਹਨਾਂ ਨੇ ਰਾਤ ਨੂੰ ਖੱਡਾਂ 'ਚ ਵੜ ਜਾਣਾ।
ਹਾਂ।
ਠੀਕ ਹੈ, ਖੱਡਾਂ 'ਚ ਵੜ ਗਈਆਂ।
ਵੜ ਗਈਆਂ।
ਇਸ ਤੋਂ ਬਾਅਦ ਇਹਨਾਂ ਨੇ ਖੱਡਾਂ ਦੇ ਵਿੱਚ ਆਂਡੇ ਦੇਣੇ ਆ ਆਪਦੇ।
ਅੱਛਾ, ਇੱਥੇ ਖੂਨ ਪੀ ਕੇ ਜਾ ਕੇ ਉਹਦੇ ਖੱਡਾਂ ਦੇ ਵਿੱਚ ਬਹਿ ਜਾਣਾ ਜਾ ਕੇ।
ਮੈਂ ਕਹਿੰਦਾ ਆਂਡੇ ਦੇਣਗੇ ਇਹ ਹਜ਼ਾਰਾਂ ਦੇ ਹਿਸਾਬ 'ਚ। ਤੂੰ ਐਂ ਹਿਸਾਬ ਲਾ ਲਾ ਵੀ ਤੜਕੇ ਨੂੰ ਉਹੀ ਤਿਆਰ ਹੋ ਜਾਣਗੀਆਂ।
ਅੱਛਾ।
ਹੁਣ ਤੈਨੂੰ ਮੈਂ ਦਿਖਾਈਆਂ ਸੀ, ਹੁਣ ਥੋੜੀਆਂ ਨੇ, ਤੂੰ ਇਹੀ ਸਵੇਰੇ ਦੇਖੀ ਵੀ ਕਿੰਨੀਆਂ ਹੋਣਗੀਆਂ।
ਅੱਛਾ ਅੱਛਾ, ਉਹਦੇ ਜਾ ਕੇ ਮਤਲਬ ਫਿਰ ਹਜ਼ਾਰਾਂ 'ਚ ਆਂਡੇ ਦਿੰਦੀਆਂ ਨੇ ਕਹਿੰਦੇ, ਹੈਂ?
ਹਾਂ।
ਮੈਂ ਵੀ ਸੁਣੀ ਆ ਗੱਲ, ਕਹਿੰਦੇ 9000 ਆਂਡਾ ਦਿੰਦੀ ਆ ਇੱਕ ਚਿਚੜੀ ਕਹਿੰਦੇ।
ਦਿੰਦੀ ਆ, ਕੋਈ ਝੂਠ ਨਹੀਂ।
ਵੀ ਜੇ ਇਹ ਨਹੀਂ ਹੈਗਾ ਵੀ ਤੋੜੀ ਕਿੰਨੀ ਮਰਜ਼ੀ ਜਾਈਏ।
ਜਿੰਨੇ ਮਰਜ਼ੀ।
ਫਿਰ ਭੋਲੇ ਭਰਾ, ਫਿਰ ਖੱਡਾਂ ਕਾਹਤੋਂ ਨਹੀਂ ਭਰਾਉਂਦਾ ਯਾਰ ਤੂੰ?
ਉਹ ਇਹਦਾ ਕਰਦੇ ਆ ਯਾਰ, ਮੈਨੂੰ ਤੋਂ ਘੋਲ ਹੋ ਜਾਂਦੀ ਆ, ਇੱਕ ਸੀਜ਼ਨ ਚੱਲਦਾ ਤੈਨੂੰ ਪਤਾ, ਉਧਰ ਵੀ ਦੇਖਣਾ ਪੈਂਦਾ, ਮੋਟਰ ਤੇ ਪਾਣੀ ਧਾਣੀ ਲਾਉਣਾ ਹੋਰ ਹਨਾ, ਇੱਕ ਕੱਲਾ ਬੰਦਾ ਕੱਲਾ ਕੀ ਕੀ ਕਰੇ।
ਫਿਰ ਇਹਨਾਂ ਦਾ ਟੀਪ ਟੂਪ ਕਰਾ ਸਮਾਰ ਕੇ।
ਟੀਪ ਕਰਾਵਾਂਗੇ।
ਟੀਪ ਕਰਾ ਕੇ ਕਲੀ ਕੁਲੀ ਪਾ ਕੇ ਰੱਖ, ਫੇਰ ਹੀ ਲੋਟ ਆਊ ਇਹ।
ਉਹ ਇੱਕ ਤਾਂ ਕੱਲੇ ਕਰਕੇ ਟਾਈਮ ਨਹੀਂ ਲੱਗਦਾ, ਤੈਨੂੰ ਦੱਸੀ ਜਾਂਦਾ, ਇੱਕ ਉਧਰ ਭਈਆਂ ਨੇ ਆਉਣਾ, ਉਹ ਖੱਲ ਖਾਈ ਜਾਂਦੇ ਨੇ।
ਸਰਦਾਰ ਜੀ ਕੱਦੂ ਕਰੋ, ਸਰਦਾਰ ਜੀ ਕੱਦੂ ਕਰੋ। ਦੱਸ ਹੁਣ ਕੀ ਕਰਾਂ, ਘਰ ਦੇ ਕੰਮ ਵੀ ਦੇਖਣੇ ਆ ਆਪਦੇ।
ਆਹੋ, ਇਹ ਵੀ ਗੱਲ ਹੈ।
ਕਿ ਨਹੀਂ?
ਨਹੀਂ ਨਹੀਂ, ਸਹੀ ਗੱਲ ਆ।
ਹਾਂ।
ਫਿਰ ਇੱਧਰ ਆਇਆ ਵੀ ਪਸ਼ੂਆਂ ਦਾ ਵੀ ਦੇਖਣਾ ਹਨਾ।
ਓਏ ਇਹਨਾਂ ਸਿਰ ਤੇ ਹੀ ਆ ਆਪਾਂ, ਜੇ ਹੁਣ ਇਹਨਾਂ ਦੀ ਦੇਖ ਰੇਖ ਕਰਾਂਗੇ ਫੇਰ ਹੀ ਆ ਨਾ।
ਫੇਰ ਹੀ ਆ।
ਅਗਲਾ ਕਹਿ ਦਿੰਦਾ। ਇਹਦਾ ਕਰਦੇ ਆ ਹੱਲ ਆਪਾਂ, ਮੇਰੇ ਤੋਂ ਘੋਲ ਹੋਈ ਜਾਂਦੀ ਆ ਇਕੱਲੇ ਤੋਂ।
ਇਹਦਾ ਤੁਸੀਂ ਭੋਲੇ ਦਾ ਕਰ ਯਾਰ, ਇਹਦੇ ਨਾਲ ਨਹੀਂ ਲੋਟ ਆਉਣਾ ਫਿਰ, ਚਿੱਚੜ ਕੌੜੀ ਕਿੰਨੇ ਮਰਜੀ ਜਾ।
ਇਹਦਾ ਵੀਰੇ
ਜਿੰਨਾ ਟਾਈਮ ਇਹ ਖੱਡਾ ਨਹੀਂ ਮੁੰਦਦਾ, ਓਨਾ ਟਾਈਮ ਨਹੀਂ ਲੋਟ ਰਹਿਣਾ।
ਮਹਾ ਯਾਰ ਤੜਕੇ ਨੂੰ ਐਦੋਂ ਦੁੱਗਣੇ ਮਿਲਣਗੇ।
ਅੱਛਾ।
ਹਾਂ।
ਠੀਕ ਆ ਦਰਸ਼ਕ ਵੀਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਸਾਡਾ ਇੱਕ ਮੈਸੇਜ, ਸਾਡਾ ਇੱਕ ਜੋ ਮੇਨ ਮਕਸਦ ਸੀ, ਉਹ ਤੁਹਾਨੂੰ ਮੈਸੇਜ ਦੇਣਾ ਸੀ ਵੀ ਪਸ਼ੂਆਂ 'ਚ ਚਿੱਚੜ ਲੱਗਦੇ ਆ, ਆਪਾਂ ਦਵਾਈਆਂ ਲਾਈ ਜਾਂਦੇ ਆ ਇਹਦੇ ਤੇ, ਪਰ ਆਹ ਜੋ ਖੱਡਾਂ ਨੇ ਨਾ ਆਪਣੇ ਆਲੇ ਦੁਆਲੇ, ਜਿਵੇਂ ਆਹ ਬਾਲੇ ਪਏ ਨੇ, ਟਾਂਡ ਬਣਾਈ ਆ, ਆਹ ਖੱਡਾਂ ਨੇ ਦੇਖੋ, ਆਹ ਬਿੱਲਾਂ ਨੇ, ਇਹ ਚਿੱਚੜਾਂ ਦਾ ਘਰ ਨੇ। ਜਦੋਂ ਕਿ ਪਸ਼ੂਆਂ ਦਾ ਕਸੂਰ ਨਹੀਂ ਹੈ, ਨਾ ਹੀ ਵਿੱਚੋਂ ਬਣਦੇ ਆ। ਵਿੱਚ ਲੋਕ ਕਹਿੰਦੇ ਵਿੱਚੋਂ ਚਿੱਚੜ ਬਣਦੇ ਆ, ਵਿੱਚੋਂ ਨਹੀਂ ਬਣਦੇ। ਇਹਨਾਂ ਦਾ ਕਾਰਨ ਆ ਖੱਡਾਂ ਨੇ, ਇੱਥੇ ਚਿਚੜੀਆਂ ਬਹਿੰਦੀਆਂ ਨੇ ਖੂਨ ਪੀ ਕੇ, ਇੱਥੇ ਬਹਿ ਕੇ ਹਜ਼ਾਰਾਂ ਦੇ ਵਿੱਚ ਆਂਡਾ ਦਿੰਦੀ ਹੈ ਇੱਕ ਚਿਚੜੀ। ਦੇਖ ਲਓ ਤੁਸੀਂ ਕਿੰਨਾ ਵਧਾਵਾ ਹੁੰਦਾ।
ਆਹ ਦੇਖ, ਆਹ ਦੇਖ, ਦੇਖ।
ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਮਿਹਰਬਾਨੀ।